ਸਿਆਲ ਦੀਆਂ ਠੰਡੀਆਂ ਰਾਤਾਂ ਮੇਰੇ ਇਕੱਲੀ ਤੋਂ ਕੱਟ ਨਹੀਂ ਸੀ ਹੋ ਰਹੀਆਂ। ਸਾਰੀ ਰਾਤ ਮੈਂ ਪਾਸੇ ਮਾਰਦੀ ਰਹੀ ਅਤੇ ਰਾਤ ਦਾ ਸੀਨ ਮੇਰੀ ਅੱਖਾਂ ਦੇ ਅੱਗੇ ਆ ਰਿਹਾ ਸੀ। ਅੱਜ ਮੈਨੂੰ ਨੀਂਦ ਵੀ ਨਹੀਂ ਆ ਰਹੀ ਸੀ ਅਤੇ ਫੇਰ ਮੇਰੇ ਨਾਲ ਮੰਜੇ 'ਤੇ ਪਈ ਮੇਰੀ ਸੱਸ ਦੇ ਘਰਾੜੇ ਮੈਨੂੰ ਤੰਗ ਕਰ ਰਹੇ ਸੀ। ਮੈਂ ਦੱਬੇ ਪੈਰੀਂ ਜਦੋਂ ਬਾਹਰ ਨਿਕਲੀ। ਮੇਰਾ ਨਾਂ ਪ੍ਰੀਤ ਹੈ ਤੇ ਮੇਰਾ ਵਿਆਹ ਮੇਰੇ ਘਰਦਿਆਂ ਨੇ ਆਪਣੀ ਮਰਜ਼ੀ ਨਾਲ ਕੀਤਾ ਸੀ ਅਤੇ ਮੈਂ ਵੀ ਇਹੀ ਚਾਹੁੰਦੀ ਸੀ ਕਿ ਮੇਰਾ ਵਿਆਹ ਮੇਰੇ ਘਰਦਿਆਂ ਦੀ ਮਰਜ਼ੀ ਨਾਲ ਹੀ ਹੋਵੇ, ਕਿਉਂਕਿ ਘਰ ਦੇ ਜੋ ਵੀ ਸੋਚਦੇ ਨੇ ਸਹੀ ਸੋਚਦੇ ਨੇ। ਪਰ ਮੈਨੂੰ ਨਹੀਂ ਪਤਾ ਸੀ ਕਿ ਮੈਂ ਵਿਆਹ ਕਰਵਾ ਕੇ ਵੀ ਆਪਣੇ ਘਰ ਵਾਲੇ ਦਾ ਸੁੱਖ ਥੋੜ੍ਹਾ ਟਾਈਮ ਹੀ ਮਾਣੂੰਗੀ। ਮੇਰਾ ਘਰ ਵਾਲਾ ਕੈਨੇਡਾ ਵਿੱਚ ਡਰਾਈਵਰੀ ਦਾ ਕੰਮ ਕਰਦਾ ਸੀ ਅਤੇ ਉਹ ਤਾਂ 2 ਕੁ ਮਹੀਨੇ ਹੀ ਮੇਰੇ ਕੋਲ ਰਿਹਾ ਤੇ ਮੈਨੂੰ ਛੱਡ ਕੇ ਵਾਪਸ ਫੇਰ ਆਪਣੇ ਕੰਮ 'ਤੇ ਚਲਾ ਗਿਆ ਸੀ ਅਤੇ ਮੈਂ ਘਰ ਦੇ ਵਿੱਚ ਇਕੱਲੀ ਕੀ ਕਰਦੀ। ਮੈਂ ਤੇ ਮੇਰੀ ਸੱਸ ਅਸੀਂ ਦੋਵੇਂ ਹੀ ਘਰ ਵਿੱਚ ਹੁੰਦੀਆਂ ਸੀ ਅਤੇ ਮੇਰਾ ਸਹੁਰਾ ਵਿਆਹ ਤੋਂ ਪਹਿਲਾਂ ਹੀ ਦੁਨੀਆ ਤੋਂ ਚਲਾ। ਸਾਡੇ ਕੋਲ ਜ਼ਮੀਨ ਵੀ ਬਹੁਤੀ ਜ਼ਿਆਦਾ ਨਹੀਂ ਸੀ, ਬਸ ਗੁਜ਼ਾਰਾ ਕਰਨ ਜੋਗੀ ਹੀ ਸੀ। ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਸੀ। ਮੈਂ ਮੇਰੇ ਘਰ ਵਾਲੇ ਨੂੰ ਬਹੁਤ ਕਿਹਾ ਸੀ ਕਿ ਤੁਸੀਂ ਇੱਥੇ ਰਹਿ ਕੇ ਖੇਤੀ ਕਰ ਲਵੋ, ਬਾਹਰ ਨਾ ਜਾਓ, ਪਰ ਉਸ ਨੇ ਤਾਂ ਮੇਰੀ ਇੱਕ ਨਾ ਸੁਣੀ ਅਤੇ ਉਸ ਨੇ ਆਪਣੀ ਮਰਜ਼ੀ ਕੀਤੀ। ਵਿਆਹ ਤੋਂ 2 ਮਹੀਨੇ ਬਾਅਦ ਹੀ ਉਹ ਬਾਹਰ ਚਲਾ ਗਿਆ। ਹੁਣ ਤਾਂ ਮੇਰਾ ਉਸ ਦੇ ਬਿਨਾਂ ਭੋਰਾ ਵੀ ਦਿਲ ਨਹੀਂ ਲੱਗਦਾ ਸੀ। ਮੈਂ ਸਾਰਾ ਦਿਨ ਉਦਾਸ ਰਹਿੰਦੀ ਅਤੇ ਉਸ ਨਾਲ ਬਿਤਾਏ ਪਲਾਂ ਨੂੰ ਯਾਦ ਕਰਦੀ ਰਹਿੰਦੀ। ਮੈਂ ਤਾਂ ਆਪਣੀ ਸੱਸ ਨੂੰ ਕੁਝ ਕਹਿ ਵੀ ਨਹੀਂ ਸਕਦੀ ਸੀ ਤੇ ਨਾ ਹੀ ਦੱਸ ਸਕਦੀ ਸੀ। ਸਾਡੇ ਘਰ ਦੇ ਵਿੱਚ ਇੱਕ ਨੌਕਰ ਕੰਮ ਕਰਦਾ ਸੀ। ਉਹ ਅਕਸਰ ਹੀ ਸਾਡੇ ਘਰ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ ਅਤੇ ਕਦੇ-ਕਦੇ ਤਾਂ ਉਹ ਸਾਡੇ ਘਰ ਸੌਂ ਵੀ ਜਾਇਆ ਕਰਦਾ ਸੀ। ਖੇਤੀ ਤੇ ਘਰ ਦੇ ਡੰਗਰਾਂ ਦਾ ਕੰਮ ਉਹੀ ਕਰਦਾ ਸੀ। ਪਸ਼ੂਆਂ ਦੀ ਸਾਂਭ ਸੰਭਾਲ ਕਰਨਾ, ਖੇਤਾਂ ਦਾ ਧਿਆਨ ਰੱਖਣਾ। ਉਸ ਦਾ ਵਿਆਹ ਨਹੀਂ ਹੋਇਆ ਸੀ। ਉਹ ਮੇਰੇ ਤੋਂ ਉਮਰ ਦੇ ਵਿੱਚ 2-4 ਸਾਲ ਵੱਡਾ ਸੀ ਅਤੇ ਕਦੇ-ਕਦੇ ਤਾਂ ਉਹ ਮੈਨੂੰ ਟਿੱਚਰਾਂ ਵੀ ਕਰ ਲਿਆ ਕਰਦਾ ਸੀ। ਕਹਿ ਦਿੰਦਾ ਸੀ ਕਿ ਭਾਬੀ, ਮੇਰੇ ਲਈ ਵੀ ਕੋਈ ਕੁੜੀ ਲੱਭ ਦੇ, ਪਰ ਮੈਂ ਉਸ ਨੂੰ ਹੱਸ ਕੇ ਟਾਲ ਦਿੰਦੀ ਹੁੰਦੀ ਸੀ। ਪਹਿਲਾਂ ਤਾਂ ਮੈਂ ਉਸ ਨੂੰ ਜ਼ਿਆਦਾ ਨਹੀਂ ਸੀ ਬੁਲਾਉਂਦੀ, ਕਿਉਂਕਿ ਮੈਨੂੰ ਉਸ ਤੋਂ ਸੰਗ ਲੱਗਦੀ ਸੀ, ਪਰ ਮੇਰੀ ਸੱਸ ਬਜ਼ੁਰਗ ਸੀ, ਉਸ ਤੋਂ ਜ਼ਿਆਦਾ ਕੰਮਕਾਰ ਹੁੰਦਾ ਨਹੀਂ ਸੀ ਅਤੇ ਮੈਨੂੰ ਵੀ ਪਸ਼ੂਆਂ ਦਾ ਕੰਮ ਘੱਟ ਹੀ ਆਉਂਦਾ ਸੀ। ਇੱਕ ਦਿਨ ਖੇਤਾਂ ਦੇ ਵਿੱਚ ਪਾਣੀ ਦੀ ਵਾਰੀ ਸੀ ਅਤੇ ਦੁਪਹਿਰ ਦੇ ਸਮੇਂ ਉਹ ਘਰੇ ਨਾ ਆਇਆ ਅਤੇ ਪਸ਼ੂਆਂ ਨੂੰ ਚਾਰਾ ਪਾਉਣ ਦਾ ਕੰਮ ਮੈਨੂੰ ਕਰਨਾ ਪੈਣਾ ਸੀ, ਕਿਉਂਕਿ ਸਮਾਂ ਜੋ ਹੋ ਗਿਆ ਸੀ। ਮੈਂ ਖੁਰਲੀ ਵਿੱਚ ਕੱਖ ਪਾ ਰਹੀ ਸੀ ਤਾਂ ਮੈਨੂੰ ਪਤਾ ਹੀ ਨਹੀਂ ਸੀ ਕਿ ਮੇਰੇ ਪਿੱਛੇ ਜੀਤਾ ਆ ਕੇ ਕਦੋਂ ਖੜ੍ਹਾ ਹੋ ਗਿਆ। ਉਹ ਮੈਨੂੰ ਬੜੀਆਂ ਡੂੰਘੀਆਂ ਨਜ਼ਰਾਂ ਨਾਲ ਵੇਖੀ ਜਾਂਦਾ ਸੀ ਤੇ ਜਦੋਂ ਮੈਂ ਮੁੜ ਕੇ ਵੇਖਿਆ ਤਾਂ ਉਹ ਇੱਕਦਮ ਪਰੇ ਹੋ ਗਿਆ ਸੀ।
ਕਹਿੰਦਾ ਕਿ ਭਾਬੀ, ਮੈਂ ਵੀ ਵੇਖਦਾ ਸੀ ਜਦੋਂ ਤੂੰ ਕੰਮ ਕਰਦੀ ਸੀ ਤਾਂ ਮੈਨੂੰ ਬਹੁਤ ਸੋਹਣੀ ਲੱਗ ਰਹੀ ਸੀ ਅਤੇ ਉਹ ਮੈਨੂੰ ਅਕਸਰ ਹੀ ਹਾਸਾ ਮਜ਼ਾਕ ਕਰ ਲਿਆ ਕਰਦਾ ਸੀ ਤੇ ਮੈਂ ਉਸ ਦੀ ਗੱਲ ਦਾ ਗੁੱਸਾ ਵੀ ਨਹੀਂ ਕਰਦੀ ਸੀ, ਕਿਉਂਕਿ ਮੈਂ ਉਸ ਨੂੰ ਦਿਓਰ ਸਮਝਦੀ ਸੀ। ਵੈਸੇ ਤਾਂ ਉਹ ਮੇਰੇ ਘਰ ਵਾਲੇ ਤੋਂ 2-4 ਸਾਲ ਵੱਡਾ ਸੀ, ਪਰ ਫਿਰ ਮੈਨੂੰ ਕਹਿੰਦਾ ਸੀ, ਭਾਬੀ, ਛੇਤੀ ਛੇਤੀ ਚਾਹ ਬਣਾ ਕੇ ਮੈਨੂੰ ਦੇ, ਮੈਂ ਖੇਤ ਜਾਣਾ, ਕਿਉਂਕਿ ਪਾਣੀ ਦੇਣ ਦਾ ਟਾਈਮ ਹੋ ਗਿਆ। ਤੇ ਨਾਲੇ ਕਹਿਣ ਲੱਗਾ ਕਿ ਜਿਹੜਾ ਕੰਮ ਰਹਿ ਗਿਆ ਮੈਂ ਆਪੇ ਕਰ ਲਾਂਗਾ, ਤੂੰ ਛੇਤੀ ਛੇਤੀ ਮੇਰੇ ਲਈ ਕੱਪ ਚਾਹ ਦਾ ਬਣਾ ਦੇ। ਮੈਂ ਉਸ ਦੀ ਗੱਲ ਸੁਣ ਕੇ ਛੇਤੀ ਛੇਤੀ ਹੱਥ ਪੈਰ ਧੋਤੇ ਅਤੇ ਘਰ ਜਾ ਕੇ ਰਸੋਈ ਵਿੱਚ ਚਾਹ ਬਣਾਉਣ ਲੱਗ ਪਈ ਸੀ, ਕਿਉਂਕਿ ਉਸ ਨੇ ਚਾਹ ਪੀ ਕੇ ਖੇਤ ਜਾਣਾ ਸੀ। ਜਦੋਂ ਮੈਂ ਚਾਹ ਬਣਾ ਲਈ ਤਾਂ ਮੈਂ ਉਸ ਨੂੰ ਆਵਾਜ਼ ਮਾਰੀ ਅਤੇ ਉਹ ਜਦੋਂ ਵੀ ਮੇਰੇ ਕੋਲ ਆਉਂਦਾ ਸੀ, ਮੇਰੇ ਸਰੀਰ ਦੇ ਵਿੱਚ ਇੱਕ ਅਜੀਬ ਜਿਹੀ ਝੁਣਝੁਣੀ ਜਿਹੀ ਉੱਠਦੀ ਸੀ। ਮੈਂ ਸੋਚਦੀ ਸੀ ਕਿ ਜੇ ਮੇਰਾ ਘਰ ਵਾਲਾ ਘਰੇ ਹੁੰਦਾ ਤਾਂ ਉਹ ਵੀ ਮੇਰੇ ਨਾਲ ਇਸੇ ਤਰ੍ਹਾਂ ਕੰਮ ਕਰਵਾਉਂਦਾ ਤੇ ਮੇਰੇ ਨਾਲ ਗੱਲਾਂ ਬਾਤਾਂ ਕਰਦਾ। ਮੈਂ ਤਾਂ ਇਹੀ ਸੋਚ ਕੇ ਬਸ ਚੁੱਪ ਹੋ ਜਾਂਦੀ ਸੀ, ਪਰ ਮੇਰੇ ਦਿਲ ਵਿੱਚ ਇੱਕ ਬਹੁਤੀ ਚੀਸ ਜਿਹੀ ਉੱਠਦੀ ਸੀ ਕਿ ਮੇਰਾ ਘਰ ਵਾਲਾ ਮੇਰੇ ਕੋਲ ਹੁੰਦਾ। ਸਾਨੂੰ ਦੋਵਾਂ ਨੂੰ ਤਾਂ ਕੁਝ ਵੀ ਟਾਈਮ ਇਕੱਠੇ ਰਹਿਣ ਦਾ ਮੌਕਾ ਹੀ ਨਹੀਂ ਸੀ ਮਿਲਿਆ। ਮੈਂ ਉਸ ਨੂੰ ਕਹਿ ਦਿੰਦੀ ਹੁੰਦੀ ਸੀ ਕਿ ਤੈਨੂੰ ਨਹੀਂ ਪਤਾ ਕਿ ਨਵੀਂ ਵਿਆਹੀ ਨੂੰ ਘਰ ਵਿੱਚ ਇਕੱਲੇ ਰਹਿਣਾ ਕਿੰਨਾ ਔਖਾ, ਉਸ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਹਿਲਾਂ ਤਾਂ ਮੈਂ ਆਪਣੀ ਇੱਜ਼ਤ ਨੂੰ ਬਹੁਤ ਸੰਭਾਲ ਕੇ ਰੱਖਦੀ ਸੀ, ਪਰ ਜਿਵੇਂ-ਜਿਵੇਂ ਉਹ ਮੇਰੇ ਨੇੜੇ ਆਉਂਦਾ ਸੀ, ਕਦੇ-ਕਦੇ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਉਸ ਦੇ ਨਾਲ ਹੀ ਆਪਣੇ ਦਿਲ ਦੀ ਹਰ ਰੀਝ ਪੂਰੀ ਕਰ ਲਵਾਂ। ਸਾਡੇ ਦੋਨਾਂ ਦਾ ਇਕੱਲਾਪਣ ਅਸੀਂ ਦੋਵੇਂ ਹੀ ਦੂਰ ਕਰ ਸਕਦੇ ਸੀ। ਇੱਕ ਦਿਨ ਅਚਾਨਕ ਮੇਰੀ ਸੱਸ ਦੀ ਤਬੀਅਤ ਬਹੁਤ ਖਰਾਬ ਹੋ ਗਈ। ਉਸ ਨੂੰ ਬਹੁਤ ਤੇਜ਼ ਬੁਖਾਰ ਸੀ। ਡਾਕਟਰ ਨੇ ਕਿਹਾ ਸੀ ਕਿ ਤੁਸੀਂ ਇਹਨਾਂ ਦਾ ਧਿਆਨ ਰੱਖਿਓ। ਮੈਂ ਰਾਤ ਨੂੰ ਛੇਤੀ-ਛੇਤੀ ਕੰਮ ਕਰਕੇ ਰੋਟੀ ਪਾਣੀ ਬਣਾਇਆ ਅਤੇ ਫਿਰ ਮੈਂ ਆਪਣੀ ਸੱਸ ਨੂੰ ਰੋਟੀ ਪਾਣੀ ਫੜਾ ਦਿੱਤਾ ਅਤੇ ਉਸ ਤੋਂ ਬਾਅਦ ਉਸ ਨੂੰ ਦਵਾਈ ਦੇ ਕੇ ਸੌਣ ਲਈ ਕਿਹਾ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ ਤੁਹਾਨੂੰ ਸੌਣਾ ਚਾਹੀਦਾ ਹੈ। ਮੇਰੀ ਸੱਸ ਨੇ ਦਵਾਈ ਖਾਈ ਤਾਂ ਉਸ ਵਿੱਚ ਨੀਂਦ ਦੀ ਦਵਾਈ ਸੀ ਅਤੇ ਉਹ ਨਾਲ ਦੀ ਨਾਲ ਹੀ ਸੌਂ ਗਈ। ਡਾਕਟਰ ਨੇ ਕਿਹਾ ਸੀ ਕਿ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਉਹ ਗੋਲੀ ਦੇ ਦਿਓ, ਉਸ ਤੋਂ ਬਾਅਦ ਉਹਨਾਂ ਨੂੰ ਬਿਲਕੁਲ ਨਾ ਬੁਲਾਇਓ ਅਤੇ ਫਿਰ ਇਹਨਾਂ ਨੂੰ ਨੀਂਦ ਆ ਜਾਊਗੀ। ਮੈਂ ਜਦੋਂ ਆਪਣੀ ਸੱਸ ਨੂੰ ਉਹ ਨੀਂਦ ਦੀ ਗੋਲੀ ਦਿੱਤੀ ਤਾਂ ਉਹ ਅੱਧੇ ਕੁ ਘੰਟੇ ਵਿੱਚ ਹੀ ਗੂੜ੍ਹੀ ਨੀਂਦ ਵਿੱਚ ਘੂਕ ਸੁੱਤੀ ਪਈ ਸੀ ਤੇ ਮੇਰਾ ਹਜੇ ਬਾਹਰ ਕੰਮ ਰਹਿੰਦਾ ਸੀ ਅਤੇ ਜੀਤਾ ਵੀ ਉਸ ਦਿਨ ਸਾਡੇ ਘਰ ਹੀ ਸੁੱਤਾ ਸੀ।
ਕਿਉਂਕਿ ਮੇਰੀ ਸੱਸ ਨੇ ਉਸ ਨੂੰ ਕਹਿ ਦਿੱਤਾ ਸੀ ਕਿ ਮੇਰੀ ਸਿਹਤ ਠੀਕ ਨਹੀਂ, ਇਹ ਇਕੱਲੀ ਵਿਚਾਰੀ ਕੀ ਕਰੂਗੀ, ਕਿਤੇ ਡਾਕਟਰ ਨੂੰ ਬੁਲਾਉਣਾ ਨਾ ਪੈ ਜਾਵੇ, ਤੂੰ ਇੱਥੇ ਹੀ ਸਹੀ, ਇਸ ਨੂੰ ਸੌਖਾ ਹੋ ਜਾਊਗਾ, ਇਹ ਵਿਚਾਰੀ ਇਕੱਲੀ ਰਾਤ ਨੂੰ ਕਿੱਧਰ ਭੱਜੂਗੀ। ਜੀਤਾ ਸਾਡੇ ਘਰ ਦੀ ਬਾਹਰਲੀ ਬੈਠਕ ਦੇ ਵਿੱਚ ਸੁੱਤਾ ਸੀ। ਮੈਂ ਜਦੋਂ ਸਾਰਾ ਕੰਮ ਨਿਬੇੜਿਆ ਅਤੇ ਉਸ ਨੂੰ ਦੁੱਧ ਫੜਾਉਣ ਦੇ ਲਈ ਗਈ ਤਾਂ ਮੈਂ ਉਸ ਨੂੰ ਆਵਾਜ਼ ਮਾਰੀ ਅਤੇ ਬਾਹਰ ਦੇ ਦਰਵਾਜ਼ੇ ਤੋਂ ਹੀ ਮੈਂ ਉਸ ਨੂੰ ਦੋ ਵਾਰੀ ਆਵਾਜ਼ ਮਾਰੀ, ਪਰ ਉਸ ਨੇ ਮੇਰੀ ਆਵਾਜ਼ ਦਾ ਕੋਈ ਜਵਾਬ ਨਾ ਦਿੱਤਾ। ਮੈਨੂੰ ਲੱਗਿਆ ਕਿ ਸ਼ਾਇਦ ਉਸ ਨੂੰ ਨੀਂਦ ਆ ਗਈ, ਸੁੱਤਾ ਹੋਣਾ। ਮੈਂ ਬੈਠਕ ਦੇ ਅੰਦਰ ਜਾ ਕੇ ਉਸ ਨੂੰ ਦੁੱਧ ਫੜਾਉਣ ਲੱਗੀ ਤਾਂ ਉਹ ਆਪਣੇ ਫੋਨ ਦੇ ਉੱਤੇ ਮਸਤ ਸੀ ਤੇ ਬੜੀਆਂ ਹੀ ਗੰਦੀਆਂ ਅਜੀਬ ਵੀਡੀਓ ਵੇਖ ਰਿਹਾ ਸੀ। ਉਸ ਨੂੰ ਦੇਖ ਕੇ ਤਾਂ ਮੈਂ ਵੀ ਪਾਣੀ ਪਾਣੀ ਹੋ ਗਈ। ਮੈਨੂੰ ਦੇਖ ਕੇ ਉਸ ਨੇ ਛੇਤੀ ਛੇਤੀ ਆਪਣਾ ਫੋਨ ਬੰਦ ਕਰ ਦਿੱਤਾ ਤੇ ਜਦੋਂ ਮੈਂ ਉਸ ਨੂੰ ਦੁੱਧ ਦਾ ਗਲਾਸ ਉਸ ਦੇ ਹੱਥ ਵਿੱਚ ਫੜਾਇਆ ਤਾਂ ਉਸ ਨੇ ਅਚਾਨਕ ਮੇਰਾ ਹੱਥ ਹੀ ਫੜ ਲਿਆ ਤੇ ਉਹ ਵੀ ਆਪਣੇ ਕੰਟਰੋਲ ਤੋਂ ਬਾਹਰ ਹੋਇਆ ਬੈਠਾ ਸੀ ਤੇ ਮੈਂ ਤਾਂ ਪਹਿਲਾਂ ਹੀ ਆਪਣੇ ਆਪ ਨੂੰ ਮਸਾਂ ਰੋਕ ਕੇ ਰੱਖਦੀ ਸੀ। ਜੀਤੇ ਨੇ ਫੇਰ ਮੈਨੂੰ ਕੋਲ ਖਿੱਚ ਕੇ ਆਪਣੇ ਨਾਲ ਬਿਠਾ ਲਿਆ ਤੇ ਮੈਨੂੰ ਕਹਿਣ ਲੱਗਾ, ਭਾਬੀ, ਮੈਨੂੰ ਵੀ ਪਤਾ ਕਿ ਤੇਰੇ ਦਿਲ ਵਿੱਚ ਕੀ ਚੱਲਦਾ, ਜੇ ਤੂੰ ਚਾਹੇਂ ਤਾਂ ਮੈਂ ਤੇਰੀ ਰੀਝ ਪੂਰੀ ਕਰ ਸਕਦਾ ਤੇ ਨਾਲੇ ਅੱਜ ਤਾਂ ਚਾਚੀ ਗੂੜ੍ਹੀ ਨੀਂਦ ਵਿੱਚ ਸੁੱਤੀ ਆ, ਉਸ ਨੂੰ ਕੋਈ ਖਬਰ ਨਹੀਂ। ਉਸ ਨੇ ਇੰਨੀ ਗੱਲ ਕਹੀ ਹੀ ਸੀ ਤਾਂ ਮੈਂ ਰੋਣ ਲੱਗ ਪਈ। ਮੈਂ ਉਸ ਨੂੰ ਕਿਹਾ, ਮੈਂ ਵਿਆਹ ਤਾਂ ਕਰਵਾ ਲਿਆ, ਪਰ ਮੈਂ ਬਹੁਤ ਪਛਤਾ ਰਹੀ ਹਾਂ। ਮੈਂ ਕੀ ਕਰਦੀ, ਮੇਰੇ ਮਾਪੇ ਵੀ ਮਜਬੂਰ ਸੀ, ਉਹ ਗਰੀਬ ਸੀ, ਇਸੇ ਕਰਕੇ ਉਹਨਾਂ ਨੇ ਬਸ ਇਹ ਰਿਸ਼ਤਾ ਵੇਖਿਆ ਤੇ ਪੱਕਾ ਕਰ ਦਿੱਤਾ। ਅਤੇ ਉਹ ਕਹਿਣ ਲੱਗਾ ਕਿ ਭਾਬੀ, ਤੂੰ ਬੇਫਿਕਰ ਰਹਿ, ਮੈਂ ਹੈਗਾ ਨਾ ਤੇਰੇ ਕੋਲ ਤੇਰੇ ਦਿਲ ਦੀ ਗੱਲ ਸੁਣਨ ਨੂੰ। ਇੰਨਾ ਕਹਿ ਕੇ ਉਸ ਨੇ ਮੈਨੂੰ ਆਪਣੇ ਨਾਲ ਲਾ ਲਿਆ ਸੀ। ਮੇਰੇ ਤੇ ਜਿਵੇਂ ਕਾਲਜੇ ਦੇ ਵਿੱਚ ਠੰਡ ਪੈ ਗਈ ਹੋਵੇ। ਅਤੇ ਫੇਰ ਅਸੀਂ ਦੋਹਾਂ ਨੇ ਸਾਰੀ ਰਾਤ, ਮੈਂ ਸਵੇਰੇ 3 ਕੁ ਵਜੇ ਉੱਠੀ ਤੇ ਆਪਣੇ ਕਮਰੇ ਵਿੱਚ, ਜਿੱਥੇ ਮੇਰੀ ਸੱਸ ਮੰਜੇ 'ਤੇ ਪਈ ਸੀ, ਮੈਂ ਆਪਣੇ ਬੈੱਡ 'ਤੇ ਜਾ ਕੇ ਲੰਮੀ ਪੈ ਗਈ। ਮੇਰੀ ਸੱਸ ਹਜੇ ਵੀ ਘੂਕ ਸੁੱਤੀ ਪਈ ਸੀ, ਉਸ ਨੂੰ ਕੋਈ ਪਤਾ ਨਹੀਂ ਸੀ। ਪਰ ਜਿਹੜਾ ਸੁੱਖ ਮੈਨੂੰ ਅੱਜ ਉਸ ਨੇ ਦਿੱਤਾ ਸੀ, ਉਹ ਤਾਂ ਮੈਨੂੰ ਵਿਆਹ ਦੇ 6 ਮਹੀਨਿਆਂ ਬਾਅਦ ਵੀ ਅੱਜ ਤੱਕ ਨਸੀਬ ਨਹੀਂ ਹੋਇਆ ਸੀ। ਮੇਰੇ ਵਿਆਹ ਨੂੰ ਹੁਣ ਪੂਰੇ 6 ਮਹੀਨੇ ਹੋ ਗਏ ਸੀ ਅਤੇ ਸਿਰਫ ਇੱਕ ਮਹੀਨਾ ਹੀ ਮੇਰੇ ਘਰ ਵਾਲੇ ਨੇ ਮੈਨੂੰ ਉਹ ਖੁਸ਼ੀ ਦਿੱਤੀ ਸੀ ਜਿਹੜੀ ਵਿਆਹ ਤੋਂ ਬਾਅਦ ਹਰ ਇੱਕ ਔਰਤ ਦਾ ਹੱਕ ਬਣਦਾ। ਅਤੇ ਪਰ ਮੈਂ ਉਸ ਵੱਲ ਵੇਖਿਆ ਤੱਕ ਨਹੀਂ ਸੀ, ਮੈਨੂੰ ਤਾਂ ਸ਼ਰਮ ਆਈ ਜਾਂਦੀ ਸੀ। ਅਗਲੀ ਸਵੇਰ ਮੈਂ ਉਸ ਤੋਂ ਅੱਖਾਂ ਨੀਵੀਆਂ ਰੱਖੀਆਂ ਉਹ ਵੀ ਆਪਣੇ ਕੱਪੜੇ ਪਾ ਕੇ ਬੈਠਾ ਸੀ ਤੇ ਮੈਨੂੰ ਛੇਤੀ-ਛੇਤੀ ਚਾਹ ਬਣਾਉਣ ਨੂੰ ਕਿਹਾ। ਮੈਂ ਗਲਾਸ ਵਿੱਚ ਚਾਹ ਪਾ ਕੇ ਫੜਾ ਦਿੱਤੀ। ਜਦੋਂ ਮੈਂ ਚਾਹ ਫੜਾਉਂਦੀ ਸੀ ਤਾਂ ਮੇਰੇ ਹੱਥ ਕੰਬੀ ਜਾਂਦੇ ਸੀ। ਮੈਨੂੰ ਵਿੱਚੋਂ ਵਿੱਚ ਸ਼ਰਮ ਵੀ ਆਉਂਦੀ ਸੀ। ਮੈਨੂੰ ਕਹਿੰਦਾ ਸੀ, ਭਾਬੀ ਫਿਕਰ ਨਾ ਕਰ। ਜਦੋਂ ਉਸਨੇ ਇੰਨਾ ਕਿਹਾ ਤਾਂ ਮੇਰੇ ਸਾਹ ਵਿੱਚ ਸਾਹ ਆ ਗਿਆ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਸਾਡੇ ਵਿੱਚ ਇਹ ਦੂਰੀਆਂ ਕਦੋਂ ਖਤਮ ਹੋ ਗਈਆਂ ਸੀ। ਰਾਤ ਨੂੰ ਜੋ ਕੁਝ ਵੀ ਹੋਇਆ ਸੀ, ਮੈਂ ਵੀ ਬਹੁਤ ਸ਼ਰਮਿੰਦਾ ਸੀ ਅਤੇ ਉਹ ਵੀ ਮੇਰੇ ਨਾਲ ਅੱਖ ਨਹੀਂ ਸੀ ਮਿਲਾਉਂਦਾ ਅਤੇ ਮੈਨੂੰ ਵੀ ਪਤਾ ਲੱਗ ਚੁੱਕਾ ਸੀ ਕਿ ਉਸ ਨੂੰ ਵੀ ਬਹੁਤ ਸ਼ਰਮ ਆਉਂਦੀ ਆ। ਮੈਂ ਫੇਰ ਚਾਹ ਪਾ ਕੇ ਆਪਣੀ ਸੱਸ ਨੂੰ ਅੰਦਰ ਫੜਾ ਦਿੱਤੀ ਅਤੇ ਆਪ ਚਾਹ ਪੀਤੀ। ਸਾਰਾ ਦਿਨ ਮੈਂ ਭੱਜ ਭੱਜ ਕੇ ਕੰਮ ਕੀਤਾ। ਮੈਨੂੰ ਨਹੀਂ ਪਤਾ ਸੀ ਕਿ ਇਹ ਜੋ ਵੀ ਮੈਂ ਕੀਤਾ ਠੀਕ ਕੀਤਾ ਜਾਂ ਗਲਤ ਕੀਤਾ, ਪਰ ਮੈਂ ਵੀ ਕੀ ਕਰਦੀ। ਮੇਰੇ ਘਰ ਵਾਲੇ ਨੇ ਤਾਂ ਕਦੇ ਮੈਨੂੰ ਫੋਨ ਤੱਕ ਵੀ ਨਹੀਂ ਸੀ ਕੀਤਾ। ਜਦੋਂ ਵੀ ਕਰਦਾ ਸੀ ਤਾਂ ਹਮੇਸ਼ਾ ਹੀ ਅੱਕਿਆ ਹੀ ਗੱਲ ਕਰਦਾ ਅਤੇ ਕਹਿੰਦਾ ਕਿ ਮੈਂ ਕੰਮ 'ਤੇ ਹਾਂ, ਮੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ, ਮੇਰੇ 'ਤੇ ਕੰਮ ਦਾ ਬੋਝ ਆ, ਤੂੰ ਐਵੇਂ ਮੈਨੂੰ ਹਰ ਵੇਲੇ ਅਕਾਇਆ ਨਾ ਕਰ। ਮੈਂ ਤਾਂ ਉਸ ਦੇ ਨਾਲ ਡਰਦੀ ਡਰਦੀ ਗੱਲ ਕਰਦੀ ਸੀ ਅਤੇ ਮੇਰੇ ਮਾਂ-ਪਿਓ ਵੀ ਬਜ਼ੁਰਗ ਹੋ ਚੁੱਕੇ ਸੀ। ਮੈਂ ਉਹਨਾਂ ਨੂੰ ਵੀ ਦੁਖੀ ਨਹੀਂ ਵੇਖਣਾ ਚਾਹੁੰਦੀ ਸੀ। ਮੇਰੇ ਕੋਲ ਕੋਈ ਰਸਤਾ ਨਹੀਂ ਸੀ। ਸ਼ਾਮ ਨੂੰ ਜਦੋਂ ਦਿਨ ਛਿਪ ਗਿਆ ਤਾਂ ਉਦੋਂ ਜੀਤਾ ਘਰ ਆਇਆ ਤੇ ਮੈਂ ਰੋਟੀ ਬਣਾਉਂਦੀ ਪਈ ਸੀ। ਮੈਂ ਵਾਰ-ਵਾਰ ਆਪਣੀ ਸੱਸ ਨੂੰ ਦੇਖ ਰਹੀ ਸੀ। ਉਸ ਨੇ ਵੀ ਰੋਟੀ ਖਾ ਲਈ ਸੀ। ਉਸ ਤੋਂ ਬਾਅਦ ਮੈਂ ਉਸ ਨੂੰ ਦਵਾਈ ਦਿੱਤੀ ਜਿਹੜੀ ਡਾਕਟਰ ਨੇ ਕਿਹਾ ਸੀ ਅਤੇ ਦਵਾਈ ਲੈਣ ਤੋਂ ਬਾਅਦ ਉਸ ਨੂੰ ਨੀਂਦ ਆ ਗਈ ਅਤੇ ਉਹ ਆਪਣੇ ਕਮਰੇ ਵਿੱਚ ਸੌਂ ਗਈ ਅਤੇ ਮੈਂ ਉਸ ਨੂੰ ਬਿਲਕੁਲ ਨਾ ਜਗਾਇਆ, ਕਿਉਂਕਿ ਡਾਕਟਰ ਨੇ ਮਨ੍ਹਾ ਕੀਤਾ ਸੀ ਜੇ ਇੱਕ ਵਾਰੀ ਨੀਂਦ ਆ ਗਈ ਤਾਂ ਜਗਾਇਓ ਨਾ, ਕਿਉਂਕਿ ਜੇ ਨੀਂਦ ਟਲ ਗਈ ਤਾਂ ਫਿਰ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਨੀਂਦ ਨਹੀਂ ਆਉਣੀ। ਮੈਂ ਤਾਂ ਆਪਣਾ ਫੋਨ ਵੀ ਨਾ ਚੁੱਕਿਆ। ਮੈਨੂੰ ਤਾਂ ਇਹ ਸੀ ਕਿ ਮੇਰੀ ਸੱਸ ਛੇਤੀ ਛੇਤੀ ਸੌਂ ਜਾਵੇ, ਪਰ ਮੈਨੂੰ ਤਾਂ ਨੀਂਦ ਆ ਹੀ ਨਹੀਂ ਰਹੀ ਸੀ ਤੇ ਨਾ ਹੀ ਨੀਂਦ ਆਉਣ ਦਾ ਕੋਈ ਨਾਮੋ ਨਿਸ਼ਾਨ ਸੀ। ਮੈਂ ਵਾਰ-ਵਾਰ ਟਾਈਮ ਦੇਖ ਰਹੀ ਸੀ, ਕਿਉਂਕਿ ਮੈਂ ਆਪਣੀ ਸੱਸ ਵੱਲੋਂ ਤਾਂ ਹੁਣ ਬੇਫਿਕਰ ਸੀ। ਉਹ ਤਾਂ ਹੁਣ ਦਵਾਈ ਲੈ ਕੇ ਸੁੱਤੀ ਪਈ ਸੀ ਤੇ ਉਸ ਦੀ ਅੱਖ ਤਾਂ ਹੁਣ ਦਿਨ ਚੜ੍ਹੇ ਹੀ ਖੁੱਲ੍ਹਣੀ ਸੀ। ਜਦੋਂ 12 ਵਜੇ ਤਾਂ ਮੈਂ ਦੱਬੇ ਪੈਰੀਂ ਆਪਣੇ ਕਮਰੇ ਵਿੱਚੋਂ ਬਾਹਰ ਨਿਕਲੀ। ਮੈਂ ਦੱਬੇ ਪੈਰੀਂ ਉਸ ਦੀ ਬੈਠਕ ਵੱਲ ਗਈ। ਜਦੋਂ ਮੈਂ ਉਸ ਦਾ ਗੇਟ ਖੋਲ੍ਹਿਆ ਤਾਂ ਉਸ ਦਾ ਗੇਟ ਪਹਿਲਾਂ ਹੀ ਖੁੱਲ੍ਹਾ ਪਿਆ ਸੀ, ਪਰ ਜੋ ਮੈਂ ਕਮਰੇ ਵਿੱਚ ਵੇਖਿਆ ਤਾਂ ਉਹ ਉੱਥੇ ਨਹੀਂ ਸੀ। ਮੈਂ ਤਾਂ ਆਪਣਾ ਫੋਨ ਵੀ ਆਪਣੇ ਕਮਰੇ ਵਿੱਚ ਹੀ ਭੁੱਲ ਗਈ ਸੀ।
ਅਤੇ ਮੈਂ ਚਾਰ ਚੁਫੇਰੇ ਉਸ ਨੂੰ ਵੇਖਿਆ, ਪਰ ਉਹ ਮੈਨੂੰ ਕਿਤੇ ਨਹੀਂ ਦਿਸ ਰਿਹਾ ਸੀ। ਸਾਰੀ ਰਾਤ ਮੇਰੀ ਅੱਖਾਂ ਵਿੱਚ ਹੀ ਲੰਘੀ ਸੀ ਅਤੇ ਫੇਰ ਪਤਾ ਨਹੀਂ ਮੈਨੂੰ ਕਿਹੜੇ ਵੇਲੇ ਨੀਂਦ ਆ ਗਈ, ਪਰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸਵੇਰ ਦੇ 7 ਵੱਜ ਗਏ ਸੀ। ਬਾਹਰੋਂ ਜੀਤੇ ਨੇ ਮੈਨੂੰ ਆਵਾਜ਼ ਮਾਰੀ ਸੀ ਕਿ ਚਾਚੀ, ਅੱਜ ਚਾਹ ਨਹੀਂ ਬਣਾਈ? ਮੇਰੀ ਸੱਸ ਹੀ ਉੱਠੀ ਸੀ ਅਤੇ ਮੇਰੀ ਸੱਸ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਕਿਹਾ ਕਿ ਪੁੱਤ, ਅੱਜ ਤੂੰ ਉੱਠੀ ਨਹੀਂ, ਕੀ ਗੱਲ, ਤੂੰ ਠੀਕ ਹੈ? ਉਸ ਨੇ ਮੇਰੇ ਮੱਥੇ 'ਤੇ ਹੱਥ ਰੱਖਿਆ ਤਾਂ ਮੇਰਾ ਮੱਥਾ ਅੱਗ ਵਾਂਗ ਤਪਦਾ ਸੀ। ਮੈਨੂੰ ਕਹਿਣ ਲੱਗੀ, ਪੁੱਤ, ਤੈਨੂੰ ਤਾਂ ਬੁਖਾਰ ਹੋ ਗਿਆ, ਤੂੰ ਆਰਾਮ ਕਰ, ਮੈਂ ਹੀ ਚਾਹ ਬਣਾ ਕੇ ਲਿਆਉਂਦੀ ਹਾਂ। ਅਤੇ ਮੇਰੀ ਸੱਸ ਆਪ ਉੱਠ ਕੇ ਚਾਹ ਬਣਾਉਣ ਗਈ ਅਤੇ ਉਹ ਚਾਹ ਬਣਾ ਕੇ ਉਸਨੇ ਜੀਤੇ ਨੂੰ ਵੀ ਫੜਾ ਦਿੱਤੀ। ਸੱਸ ਅੰਦਰ ਚਲੀ ਗਈ ਸੀ ਤਾਂ ਮੈਂ ਉਸਨੂੰ ਕਿਹਾ ਕਿ ਜੇ ਕੁਝ ਕਰਨਾ ਹੀ ਨਹੀਂ ਸੀ, ਫਿਰ ਮੈਨੂੰ ਅੱਧੀ ਰਾਤ ਨੂੰ ਕਿਉਂ ਬੁਲਾਇਆ ਸੀ ਅਤੇ ਤੂੰ ਫਿਰ ਆਪ ਖੇਤ ਚਲਾ ਗਿਆ। ਮੈਂ ਸੋਚਿਆ ਕਿ ਮੈਂ ਥੋੜ੍ਹੇ ਸਮਾਂ ਵਿੱਚ ਆ ਜਾਊਂਗਾ, ਪਰ ਉੱਥੇ ਤਾਂ ਮੈਨੂੰ ਬਹੁਤ ਸਮਾਂ ਲੱਗ ਗਿਆ ਕਿਉਂਕਿ ਪਾਣੀ ਦੀ ਵਾਰੀ ਸੀ। ਮੈਂ ਤਾਂ ਸਵੇਰੇ 2 ਵਜੇ ਹੀ ਘਰੇ ਆਇਆ। ਇਸ ਵਿੱਚ ਮੇਰੀ ਭਲਾ ਕੀ ਗਲਤੀ ਆ? ਫਿਰ ਮੈਂ ਤੈਨੂੰ ਜਗਾਉਣਾ ਠੀਕ ਨਾ ਸਮਝਿਆ। ਮੈਂ ਉਸ ਨੂੰ ਕਿਹਾ, ਜੇ ਚਾਚੀ ਨੂੰ ਪਤਾ ਲੱਗ ਗਿਆ ਤਾਂ ਆਪਣੇ ਦੋਵਾਂ ਦੀ ਖੈਰ ਨਹੀਂ, ਕਿੰਨੀ ਬਦਨਾਮੀ ਹੋਊਗੀ। ਜਿਹੜਾ ਉਸ ਨੇ ਮੇਰੇ 'ਤੇ ਆਪਣਾ ਵਿਸ਼ਵਾਸ ਬਣਾਇਆ, ਉਹ ਵਿਸ਼ਵਾਸ ਖਤਮ ਹੋ ਜਾਊਗਾ। ਪਰ ਆਪਣੇ ਵਿੱਚ ਉਸ ਰਾਤ ਜੋ ਕੁਝ ਵੀ ਹੋਇਆ, ਉਹ ਇੱਕ ਗਲਤੀ ਵਿੱਚ ਹੋਇਆ, ਪਰ ਮੈਂ ਨਹੀਂ ਚਾਹੁੰਦਾ ਕਿ ਇਹ ਗਲਤੀ ਮੈਂ ਫੇਰ ਕਰਾਂ ਅਤੇ ਮੈਂ ਆਪਣੇ ਭਰਾ ਨੂੰ, ਆਪਣੀ ਚਾਚੀ ਨੂੰ ਉਹ ਗਲਤੀ ਦੁਹਰਾ ਕੇ ਧੋਖਾ ਦੇਵਾਂ। ਮੈਂ ਬਸ ਚੁੱਪ ਕਰਕੇ ਰਸੋਈ ਵਿੱਚ ਆ ਗਈ ਸੀ ਅਤੇ ਮੈਂ ਉਸ ਦੀ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਸੀ, ਕਿਉਂਕਿ ਅਸੀਂ ਦੋਨੋਂ ਹੀ ਆਪਣੀ ਆਪਣੀ ਗਲਤੀ 'ਤੇ ਸ਼ਰਮਿੰਦਾ ਸੀ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਊ। ਚੰਗੀ ਲੱਗੀ ਹੋ ਤਾਂ ਪਲੀਜ਼ ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਆਪਾਂ ਫੇਰ ਮਿਲਾਂਗੇ।